ਪਰਮੇਸ਼ਰ, ਤੇਰਾ ਯਿਸੂ ਨਾਮ ਵਡਿਆਇਆ ਜਾਵੇ ਖੁਦਾਵੰਦਾ। ਇਬਾਦਤ ਦੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਸਮੇਂ ਨੂੰ ਖੁਦਾਵੰਦ, ਮੈਂ ਤੇਰੇ ਜਲਾਲੀ ਹੱਥਾਂ 'ਚ ਦਿੰਦਾ ਖੁਦਾਵੰਦ। ਤੇਰੀ ਕਿਰਪਾ ਅੱਜ ਖੁਦਾ ਕੱਲੇ ਕੱਲੇ ਦੇ ਨਾਲ ਹੋ ਮੇਰੇ ਪਰਮੇਸ਼ਰ ਖੁਦਾਵੰਦਾ, ਕੱਲੇ ਕੱਲੇ ਦੀ ਅਗਵਾਈ ਕਰ ਮੇਰੇ।
Hallelujah, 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 hallelujah. Hallelujah, hallelujah. ਸਾਰੇ ਹੀ ਦਰਸ਼ਕਾਂ ਨੂੰ ਜੈ ਮਸੀਹ ਦੀ। ਸੋ ਕ੍ਰਿਸਮਸ ਦੀਆਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਅੱਜ ਅਸੀਂ ਚਰਚ ਪੰਡੋਰੀ ਕੱਦ ਦੇ ਵਿੱਚ ਪ੍ਰਭੂ ਦੀ ਮਹਿਮਾ ਦੇ ਲਈ ਇਕੱਠੇ ਹੋਏ ਹਾਂ। ਆਓ ਅਸੀਂ ਇੱਕ ਪ੍ਰੇਮ ਨੂੰ ਦਿਖਾਈਏ ਔਰ ਮਿਲ ਕੇ ਖੁਦਾਵੰਦ ਦੇ ਇਸ ਜਨਮ ਦਿਹਾੜੇ ਨੂੰ ਸੈਲੀਬ੍ਰੇਟ ਕਰੀਏ। ਅਸੀਂ ਸਭ ਮਿਲ ਕੇ ਉਸ ਖੁਦਾ ਦੀ ਮਹਿਮਾ ਨੂੰ, ਜੋ ਸਾਡੇ ਵਿਚਕਾਰ ਆਇਆ ਹੈ ਔਰ ਸਾਨੂੰ ਮੁਕਤੀ ਦੇਣ ਦੇ ਲਈ, ਨਜਾਤ ਦੇਣ ਦੇ ਲਈ, ਛੁਡਾਉਣ ਦੇ ਲਈ, ਉਹ ਅੱਜ ਦੇ ਦਿਨ ਦੇ ਵਿੱਚ ਦੋ ਦੋ ਹਜ਼ਾਰ ਵੀਹ ਸਾਲ ਪਹਿਲਾਂ, ਦੋ ਹਜ਼ਾਰ ਚੌਵੀ ਸਾਲ ਪਹਿਲਾਂ ਸਾਡੇ ਵਿਚਕਾਰ ਆਇਆ ਕਿ ਉਹ ਸਾਨੂੰ ਛੁਡਾਵੇ, ਆਜ਼ਾਦ ਕਰੇ। ਸੋ ਆਓ ਅੱਜ ਜੋ ਅਸੀਂ ਪਰਮੇਸ਼ਵਰ ਦੀ ਆਵਾਜ਼ ਚਰਚ ਪੰਡੋਰੀ ਕੱਦ ਦੇ ਵਿੱਚ ਇਕੱਠੇ ਹੋਏ ਹਾਂ, ਅਸੀਂ ਸਭ ਮਿਲ ਕੇ ਉਸ ਪਰਮੇਸ਼ਵਰ ਦੀ ਮਹਿਮਾ ਲਈ ਹਾਂ। ਸੋ ਇੱਕ ਵਾਰੀ ਫੇਰ ਆਪ ਸਭ ਨੂੰ ਬਹੁਤ ਬਹੁਤ ਕ੍ਰਿਸਮਸ ਦੀਆਂ ਮੁਬਾਰਕਾਂ। ਸਭ ਨੂੰ ਜੈ ਮਸੀਹ ਦੀ।